ਅੱਜ ਇੱਥੇ ਬੈਠੇ ਕਿਹੜਾ ਵਲੌਗ ਅਸੀਂ ਲਿਆਉਣ ਲੱਗੇ ਹੈਗੇ ਆ?
ਅੱਜ ਅਸੀਂ ਬਹੁਤ ਵਧੀਆ ਵਲੌਗ ਲਿਆਉਣ ਲੱਗੇ ਆ। ਇੱਥੇ ਦੁਬਈ 'ਚ ਵੀ ਲੋਕਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਸੈਲੀਬ੍ਰਿਟੀ ਹਾਂ। ਸਾਨੂੰ ਅੱਜ ਟੂਰ ਤੇ ਲੈ ਕੇ ਚੱਲੇ।
ਅਟਲਾਂਟਿਸ ਹੋਟਲ ਤੇ ਨਾਲ ਹੀ ਇੱਕ ਨਵਾਂ ਰਿਜ਼ੋਰਟ ਖੁੱਲ੍ਹਾ ਆ, ਯਮਨੀ ਕਲਚਰ ਦਾ ਰਿਜ਼ੋਰਟ ਆ। ਤਾਂ ਇੱਥੇ ਅਸੀਂ ਗੱਪਸ਼ਪ ਵੈਸੇ ਹੀ ਮਾਰਦੇ ਸੀਗੇ, ਤਾਂ ਜਦੋਂ ਪਤਾ ਲੱਗਾ ਕਿ ਸਾਡੀ YouTube channel ਅਸੀਂ ਫਿਲਮਿੰਗ ਕਰਦੇ ਹਾਂ, ਸਾਨੂੰ ਸੱਦਿਆ, ਕਹਿੰਦੇ ਇਸ ਹਫਤੇ ਅਸੀਂ ਪ੍ਰਮੋਸ਼ਨ ਕਰਨਾ ਚਾਹੁੰਦੇ ਹਾਂ, ਤਾਂ ਅਸੀਂ ਚਾਹੁੰਦੇ ਹਾਂ ਕਿ ਸਾਡੇ ਰਿਜ਼ੋਰਟ ਦੀ ਪ੍ਰਮੋਸ਼ਨ ਹੋਵੇ। ਮੈਂ ਕਿਹਾ ਮੈਂ ਤਾਂ ਫਿਲਮ ਕਰ ਸਕਦਾ ਹਾਂ, ਅਸੀਂ ਫਿਲਮ ਕਰ ਸਕਦੇ ਹਾਂ, ਤਾਂ ਵਲੌਗ ਤਾਂ ਬਣਾਉਂਦੇ ਹਾਂ।
ਹਾਂਜੀ, ਇਹੀ ਸਾਡਾ ਕੰਮ ਆ।
ਤਾਂ ਉਹ ਤਾਂ ਬਹੁਤ ਖੁਸ਼ ਹੋ ਗਏ। ਤਾਂ ਸਾਡੇ ਲਈ ਟੈਕਸੀ ਵੀ ਉਹਨਾਂ ਨੇ ਤਿਆਰ ਕੀਤੀ ਹੈ, ਸੋ ਟੈਕਸੀ ਵੀ ਆਊਗੀ। ਰਿਜ਼ੋਰਟ ਤੇ ਵੀ ਅਸੀਂ ਦੇਖਦੇ ਕੀ ਹੈਗਾ ਆ, ਨਵਾਂ ਖੁੱਲ੍ਹਣਾ ਆ। ਤਾਂ ਉਹਨੇ ਆ ਵੀ ਕਹਿ ਕੇ ਖਾਣਾ ਪੀਣਾ ਹੈਗਾ। ਮੈਂ ਤਾਂ ਖਾਣੇ ਪੀਣੇ ਤਾਂ ਮੈਨੂੰ ਜਦੋਂ ਦੱਸਤਾ ਸੀਗਾ, ਮੈਂ ਕਿਹਾ ਚਲੋ ਖਾਂਦੇ ਪੀਂਦੇ ਆ, ਮੁਫਤ ਦਾ ਖਾਣਾ ਪੀਣਾ ਬੰਦਾ ਕਦੇ ਕਦੇ ਮਿਲਦਾ ਹੈਗਾ ਆ।
ਖਾਣੇ ਪੀਣੇ ਜਾਏਗੇ, ਕਦੇ ਕਦੇ ਮਿਲਦਾ।
ਤਾਂ ਜਦੋਂ ਉਹਨੂੰ ਪਤਾ ਕੀਤਾ ਕਿ ਸਾਡੀ ਚੈਨਲ ਆ, ਬਹੁਤ ਖੁਸ਼ ਹੋਏ। ਤਾਂ ਦੇਖਦੇ ਆ ਹੁਣ ਗੱਡੀ ਦਾ ਇੰਤਜ਼ਾਰ ਕਰਦੇ ਆ, ਵਧੀਆ ਹੋਵੇ, ਉਹ ਨਾ ਮਾੜਾ ਜਿਹਾ ਖਾਣਾ ਹੋਵੇ, ਬਿਸਕਿਟ ਦੇ ਦੇਣ,
ਹਾਂਜੀ ਹਾਂਜੀ, ਉਹ ਕਹਿੰਦੇ ਡਰਾਈਵਰ ਤੁਹਾਨੂੰ ਲੈਣ ਆਊਗਾ, ਜਿੱਥੇ ਤੁਸੀਂ ਕਹੋਗੇ ਡਰਾਈਵਰ ਤੁਹਾਨੂੰ ਉੱਥੇ ਛੱਡ ਕੇ ਆਊਗਾ।
ਉੱਠ ਕੇ ਛੱਡ ਕੇ ਆਊਗਾ। ਅਸੀਂ ਕਿਹਾ ਠੀਕ ਹੈ, ਚਲੋ ਦੇਖਦੇ ਹਾਂ। ਅਸੀਂ ਵਿਹਲੇ ਹੀ ਸੀਗੇ, ਅਸੀਂ ਕਿਹੜਾ ਇੱਥੇ ਕੰਮ ਕਰਨ ਆਏ ਹਾਂ। ਅਸੀਂ ਕਿਹਾ ਰਿਜ਼ੋਰਟ ਦੇਖ ਲੈਂਦੇ, ਖਾਣਾ ਪੀਣਾ ਖਾ ਲੈਂਦੇ।
ਅਸੀਂ ਇੱਥੇ ਫਰੀ ਦੇ ਖਾਣੇ ਦੇਖਣਾ ਹੈ, ਕਿਤੇ ਮਿਲ ਜਾਵੇ ਜਾ ਕੇ ਖਾਈਏ।
ਚਲੋ ਟੈਕਸੀ ਆਉਂਦੀ ਆ ਤਾਂ ਦੇਖਦੇ ਹਾਂ ਕੀ ਮਾਹੌਲ ਆ।
ਹਾਂਜੀ, ਹੁਣ ਅਸੀਂ ਜਾ ਰਹੇ ਹਾਂ ਪਾਮ ਤੇ, ਤੁਹਾਨੂੰ ਦਿਖਾਉਂਦੇ ਹਾਂ। ਅਸੀਂ ਨੈਵੀਗੇਸ਼ਨ ਦੇ ਵਿੱਚ ਵੀ ਦੀਂਦਾ ਤੇ ਜਾਂਦੇ ਹਾਂ। ਹੁਣ ਸਮੁੰਦਰ ਦੇ ਉੱਤੇ ਗੱਡੀ ਚੱਲ ਰਹੀ ਹੈ, ਇੰਜੋਏ ਹੋ ਰਿਹਾ, ਵਧੀਆ ਲੱਗਦਾ।
ਹੋ ਰਿਹਾ, ਬਹੁਤ ਵਧੀਆ ਲੱਗਦਾ। ਰਿਜ਼ੋਰਟ ਦੇਖਦੇ ਕਿੱਦਾਂ ਦਾ ਹੈਗਾ ਹੈ,
ਹਾਂਜੀ, ਰਿਜ਼ੋਰਟ ਤੇ ਜਾ ਕੇ ਵੀਡੀਓ ਬਣਾਉਂਦੇ ਆ।
ਜਾ ਕੇ ਦੇਖਦੇ ਕੀ ਹਾਲ ਆ, ਕੀ ਮਾਹੌਲ ਆ।
ਹਾਂਜੀ, ਨੈਵੀਗੇਸ਼ਨ ਦਾ ਪਤਾ ਲੱਗਦਾ ਕਿੱਥੇ ਗੱਡੀ ਜਾ ਰਹੀ ਹੈ। ਪਾਮ ਦੇ ਵਿਚਾਲੇ ਜਾ ਰਹੇ ਹਾਂ ਅਸੀਂ।
ਸਿੱਧੇ ਐਟਲਾਂਟਿਸ ਦਿਸਦਾ ਹੈ।
ਹਾਂਜੀ, ਉਹ ਦੇਖੋ
ਪ੍ਰਾਈਵੇਟ ਬੀਚ ਵੀ ਹੈਗੀ ਆ, ਹੈ ਨਾ, ਪ੍ਰਾਈਵੇਟ ਬੀਚ।
ਪ੍ਰਾਈਵੇਟ ਬੀਚ ਵੀ ਹੈ ਇੱਥੇ। ਹਾਂ,
ਇੱਥੇ ਲੋਕੀ ਇੱਥੇ ਐਟਲਾਂਟਿਸ ਦੇ ਨਾਲ ਹੀ ਆ ਵੈਸੇ। ਆਹ ਦੇਖੋ ਐਟਲਾਂਟਿਸ, ਲੋਕੇਸ਼ਨ ਬਹੁਤ ਵਧੀਆ ਇਹਨਾਂ ਦੀ।
ਹੈਗਾ ਤਾਂ ਸੋਹਣਾ, ਲੋਕੇਸ਼ਨ ਤਾਂ ਸੋਹਣੀ ਹੈ। ਇਹਨਾਂ ਨੇ ਇਹ ਦੇਖੋ ਇੱਥੇ ਲਾਈਆਂ ਨਾ ਨਾਲ ਨਾਲ ਕਿ ਇਸ ਤੋਂ ਗਾਂਹ ਸਵਿਮਿੰਗ ਨਹੀਂ ਕਰ ਸਕਦੇ।
ਇੱਥੋਂ ਥੋੜਾ ਇੱਥੇ ਤਰ ਸਕਦੇ ਹੈਗੇ।
ਹਾਂ, ਥੋੜਾ ਤਰ ਸਕਦੇ। ਉਹ ਉਧਰ ਸਾਹਮਣੇ ਮੈਨੂੰ ਲੱਗਦਾ ਪ੍ਰਾਈਵੇਟ ਘਰ ਬਣੇ ਹੋਏ ਲੋਕਾਂ ਦੇ, ਵਿਲੇਜ।
ਹਾਂ, ਵਿਲਸ ਆ, ਦੱਸਦੇ ਸੀਗੇ ਇੱਥੇ ਪ੍ਰਾਈਵੇਟ ਵਿਲਸ ਬਣੇ ਹੋ ਆ।
ਹਾਂ ਹਾਂ, ਬੀਚ ਵੱਲ।
ਤਾਂ ਨਾਲੇ ਐਟਲਾਂਟਿਸ ਆ, ਆਹ ਰਿਜ਼ੋਰਟ ਆ।
ਹਾਂ, ਉੱਥੇ ਗਾਂਹ ਜਾ ਕੇ ਪੂਲ ਵੀ ਹੈ।
ਤਾਂ ਦੇਖੋ ਕਿੰਨਾ ਵਧੀਆ ਵਧੀਆ ਸਿਸਟਮ ਹੈ ਇਹਨਾਂ ਦਾ।
ਇੱਥੇ ਉੱਦਾਂ ਮੈਨੂੰ ਲੱਗਦਾ ਪਤਾ ਨਹੀਂ ਸਮੁੰਦਰ ਕਰਕੇ ਇੰਨੀ ਗਰਮੀ ਵੀ ਨੀ ਲੱਗਦੀ, ਹਜੇ ਮੁੜਕਾ ਆਇਆ ਨਹੀਂ ਇੰਨੇ।
ਲੱਗਦਾ ਇੱਥੇ ਵਧੀਆ ਲੱਗਦਾ, ਇੱਥੇ
ਹਾਂ, ਇੱਥੇ ਠੀਕ ਲੱਗਦਾ।
ਕਾਫੀ ਵਧੀਆ ਸਿਸਟਮ ਬਣਿਆ ਹੈਗਾ ਆ। ਦੇਖੋ ਰਿਜ਼ੋਰਟ ਤੇ ਇੱਥੇ ਖਾਣੇ ਪੀਣੇ, ਸਵਿਮਿੰਗ ਪੂਲ ਇੱਥੇ ਬਹੁਤ ਸੋਹਣਾ ਖੜਾਕੇਦਾਰ ਆ।
ਸਵਿਮਿੰਗ ਪੂਲ ਵੀ ਹੈਗਾ।
ਤੇ ਵੈਸੇ ਦੱਸਦੇ ਸੀਗੇ ਕਾਫੀ ਯੂਰਪੀਅਨ ਲੋਕ ਇੱਥੇ ਜ਼ਿਆਦਾਤਰ ਹੈਗੇ ਆ ਇਸ ਟਾਈਮ।
ਹਾਂ, ਇਸ ਟਾਈਮ ਹੁਣ ਯੂਰਪੀਅਨ ਲੋਕ ਆਏ ਹੋਏ ਆ।
ਵਾਹ ਜੀ ਵਾਹ।
ਇੱਥੇ
ਬੱਚੇ ਨਿੱਕੇ ਨਿੱਕੇ ਇੱਧਰ ਨੇ, ਸ਼ੈਲੋ ਪੂਲ ਵੀ ਹੈਗਾ ਹੈ ਜਿੱਥੇ ਬਾਹਲਾ ਡੀਪ ਨਹੀਂ ਹੈਗਾ ਨਿਆਣਿਆਂ ਲਈ।
ਆਰਕੀਟੈਕਚਰ ਵੈਸੇ ਹੈਗਾ ਇਹਦਾ ਟ੍ਰੈਡੀਸ਼ਨਲ ਅਰਬਿਕ ਸਟਾਈਲ ਦਾ ਆ।
ਹੈਗਾ ਸੋਹਣਾ, ਹਾਂ। ਤੇ ਰੂਮ ਹੀ ਬਹੁਤ ਸੋਹਣੇ ਆ।
ਰੂਮ ਤਾਂ ਬਹੁਤ ਵਧੀਆ ਇਹਨਾਂ ਦੇ ਲੱਗਦੇ ਹੈਗੇ ਆ। ਇੱਥੇ ਇਹਨਾਂ ਦੇ ਦੂਸਰੇ ਕਾਫੀ ਇਹ ਬੰਦ ਕੀਤੇ ਜਿਹੜੇ ਕੈਰੋਸਲ ਜਿਹੇ ਹੈਗੇ ਆ।
ਹਾਂ ਹਾਂ ਹਾਂ
ਇੱਥੇ ਲੋਕੀ ਜਿਹੜੇ ਬੈਠੇ ਆ ਖੁੱਲੇ ਹੋ ਆ, ਤਾਂ ਕਾਫੀ ਵਧੀਆ ਇਹਨਾਂ ਦੇ ਸਿਸਟਮ ਇੱਥੇ ਬਹਿਣ ਸਨਬੇਦਿੰਗ ਹੈਗੀ ਆ, ਕਾਫੀ ਵਧੀਆ ਸਿਸਟਮ ਖਾਣ ਪੀਣ ਦੀ ਇੱਥੇ ਹੈਗੇ।
ਸਨ ਬੇਵਿੰਗ ਬੈੱਡ ਵੀ ਹੈਗੇ ਆ।
ਕੋਕੋਨਟ ਦਾ ਹੈਗਾ, ਦੇਖੋ ਕੋਕੋਨਟ ਆਈਸਕ੍ਰੀਮ, ਸੋਰਬੇ ਆਈਸਕ੍ਰੀਮ ਲਿਖਿਆ ਹੋਇਆ ਹੈ।
ਆਈਸਕ੍ਰੀਮ। ਹਾਂ,
ਫਰੂਟ ਸ਼ੈਲ
ਜਦੋਂ ਇੱਥੇ ਰਿਜ਼ੋਰਟ ਤੇ ਲੋਕੀ ਆਉਂਦੇ ਹੋਣੇ, ਸਾਰਾ ਕੁਝ ਆਲ ਇਨਕਲੂਸਿਵ ਹੁੰਦਾ ਹੋਣਾ ਸਾਰਾ ਕੁਝ, ਹੈ ਨਾ?
ਡਿਪੈਂਡਸ ਜਾਂ ਪੈਕੇਜ ਕਿੱਦਾਂ ਹੈ, ਪਰ ਕਾਫੀ ਵਧੀਆ ਸਿਸਟਮ ਇਹਨਾਂ ਦਾ।
ਹਾਂ,
ਆਲੇ ਦੁਆਲੇ ਵੀ ਕਾਫੀ ਮੇਨਟੇਨੈਂਸ ਕੀਤੀ ਹੋਆ।
ਉਹਦੇ ਲਾਈਫ ਗਾਰਡ ਵਾਲੀ ਲੇਡੀ ਬੈਠੀ ਹੈ ਪੱਖਾ ਲਾ ਕੇ,
ਲਾਈਫ ਗਾਰਡਨ ਉਹਨੇ ਲਾਇਆ ਪੱਖਾ, ਇੱਕ ਬੰਦਾ ਉੱਥੇ ਬੈਠਾ ਗਾਰਡ ਜਿਹੜਾ ਹੈਗਾ, ਉਹਨੇ ਏਅਰ ਕੰਡੀਸ਼ਨਰ ਲਾਇਆ ਆ।
ਪੱਖਾ ਲੈ। ਹਾਂ,
ਕਾਫੀ ਵਧੀਆ ਸਿਸਟਮ ਇਹਨਾਂ ਦਾ।
ਵਧੀਆ ਸਿਸਟਮ ਹੈ।
ਬੈਠਣ ਦੀ ਜਗ੍ਹਾ ਕਾਫੀ ਹੈ ਇੱਥੇ। ਆਹ ਦੇਖੋ ਰੰਗੀਲੀਆਂ ਜਿਹੀਆਂ ਬੈੱਡਸ ਹੈਗੀਆਂ ਆ, ਹੈਨਾ?
ਹਾਂ, ਬੈਠਣ ਦੀ ਜਗ੍ਹਾ ਬਹੁਤ ਆ। ਵਾਹ ਜੀ ਵਾਹ, ਉੱਤੇ ਛਤਰੀਆਂ ਵਾਲੀਆਂ ਤਾਂ ਗੋਲ ਗੋਲ ਸੌਂ ਹੀ ਜਾਵੇ ਬੰਦਾ।
ਛਤਰੀਆਂ ਉੱਥੇ ਬੈੱਡ ਹੈਗੀਆਂ, ਜਿੱਦਾਂ ਬੈੱਡ ਵਾਂਗੂ ਆ,
ਹਾਂ, ਆ ਸ਼ੂ ਰੱਖਣ ਲਈ ਦੇਖੋ ਰੱਖੇ ਆ।
ਹੈਨਾ? ਜੁੱਤੀਆਂ ਰੱਖਣ ਨੂੰ ਰੈਕ ਰੱਖਿਆ, ਬੈੱਡ ਕਾਫੀ ਆ ਸਟਾਈਲ ਦੇ ਨਾਲ ਇਹਨਾਂ ਨੇ ਬਣਾਇਆ
ਹਾਂ, ਵਧੀਆ ਏਰੀਆ।
ਰਹੇ ਆ। ਸੋ ਕਮਰੇ ਤੋਂ ਤੁਸੀਂ ਬਾਹਰ ਨਿਕਲ ਸਕਦੇ ਆ ਇਸ ਪਾਸੇ, ਸਾਰਾ ਪ੍ਰਾਈਵੇਟ ਆ,
ਹਾਂ, ਬੈਲਕਨੀ ਬਣੀਆਂ ਹੋਈਆਂ।
ਪ੍ਰਾਈਵੇਟ ਕਮਰੇ, ਪ੍ਰਾਈਵੇਟ ਐਂਟਰੈਂਸ ਆ ਬਣੇ। ਆ ਦੇਖੋ ਵਿਲਾ ਬਣੇ ਉੱਥੇ,
ਤੁਸੀਂ ਅੱਛਾ ਆਪਣੇ ਜੀ ਤੁਸੀਂ ਵਿਲਾ ਲੈਣੇ, ਵਿਲਾ ਵੀ ਲੈ ਸਕਦੇ ਆ। ਵਧੀਆ ਵਧੀਆ, ਆਰਕੀਟੈਕਚਰ ਬਹੁਤ ਸੋਹਣਾ ਹੈ।
ਇਹ ਵੀ ਤੁਸੀਂ ਰੈਂਟ ਕਰ ਸਕਦੇ ਆ।
ਹਾਂ,
ਤੇ ਬੀਚ ਕਲੱਬ ਲਿਖਿਆ ਆ। ਵਾਹ ਵੀ ਵਾਹ, ਕਿਆ ਬਾਤ ਆ। ਇਹਨਾਂ ਨੇ ਕਹਿੰਦਾ ਸਾਡਾ ਦੇਖੋ
ਕਮਰੇ ਦਿਖਾਉਣ ਲਈ ਆਏ ਆ। ਕਮਰਾ ਬੈੱਡਰੂਮ ਹੈ, ਬਾਥਰੂਮ ਦੇਖ ਕੇ ਆਉਂਦੇ ਆ।
ਬੇਸਿਕ ਬੈੱਡ, ਬਾਥਰੂਮ ਦੇਖੋ,
ਵਾਹ ਜੀ ਵਾਹ,
ਬਾਥਰੂਮ ਕਿਸੇ ਕਮਰਾ ਹੀ ਹੈ, ਬਾਥ ਆ
ਸਹੀ ਗੱਲ ਹੈ, ਕਮਰਾ ਹੀ ਹੈ। ਜਿਵੇਂ ਆਪਣੇ ਲੰਡਨ 'ਚ ਸਟੂਡੀਓ ਫਲੈਟ ਹੁੰਦੇ ਨਾ, ਓਡਾ ਵੱਡਾ ਬਾਥਰੂਮ ਹੈ, ਸ਼ਾਵਰ ਆਡੇ ਆ,
ਉੱਦਾਂ ਦਾ ਹੀ। ਤਾਂ ਸ਼ਾਵਰ ਫੈਸਿਲਿਟੀਜ਼।
ਦੋ ਦੋ ਸਿੰਕ ਲੱਗੇ ਆ ਕਿ ਬੰਦਾ ਲੜ ਨਹੀਂ ਸਕਦਾ, ਇੱਕ ਤੁਹਾਡਾ ਤੇ ਇੱਕ ਮੇਰਾ ਬਸ।
ਸਹੀ ਗੱਲ ਆ, ਲੜ ਕੇ ਪੰਗੇ ਜਦੋਂ ਪੈਂਦੇ ਹੈਗੇ ਆ।
ਹਾਂ, ਸਹੀ ਗੱਲ ਹੈ।
ਸਹੀ ਗੱਲ ਹੈ। ਇੱਥੇ ਹੋਰ ਦੇਖੀਏ ਕੀ ਹੈਗਾ। ਸੋ ਬੇਸਿਕਲੀ ਬੀਚ ਤੁਹਾਨੂੰ ਦਿਸਦੀ ਇੱਥੋਂ, ਵਿਲਾਸ ਦਿਸਦੇ, ਸਵਿਮਿੰਗ ਪੂਲ ਦਿਸਦੇ ਜਿੱਥੋਂ ਅਸੀਂ ਆਏ ਸੀਗੇ। ਫਿਰ ਇੱਥੇ ਕਿਚਨ ਵੀ ਹੈਗਾ ਆ।
ਕਿਚਨ ਨਾਲ ਆਪਣਾ ਕਿਚਨ, ਓਪਨ ਕਿਚਨ,
ਆ ਦੇਖੋ ਕਿਚਨ, ਕਿਚਨ ਫੈਸਿਲਿਟੀ ਬਹੁਤ ਸੋਹਣੀ ਬਣਾਈ ਆ।
ਸਾਰੇ ਪੈਨ ਵੀ ਦਿੱਤੇ ਆ ਇਹਨਾਂ ਨੇ,
ਸਾਰਾ ਕੁਛ, ਸਾਰਾ ਸਮਾਨ, ਓਵਨ ਵੀ ਹੈਗਾ ਆ, ਫਰਿੱਜ ਵੀ ਹੈਗਾ।
ਫਰਿੱਜ ਵੀ ਹੈਗਾ। ਮੈਨੂੰ ਲੱਗਦਾ ਦੂਜਾ ਬੈੱਡਰੂਮ ਇੱਧਰ ਹੋਣਾ।
ਆ ਜਿਹੜਾ ਫੈਮਿਲੀ ਉਦਾਂ ਹੀ ਬਾਥਰੂਮ ਹੈ ਜਾਂ ਕੋਈ ਵੀ ਯੂਜ਼ ਕਰ ਸਕਦਾ ਟਾਇਲਟ।
ਆ ਦੂਸਰਾ ਟੋਇਲਟ ਹੈਗਾ ਆ।
ਹਾਂ,
ਤਾਂ ਆ
ਇੱਕ ਰੂਮ ਆਇਆ।
ਇੱਕ ਆ ਆ। ਵਾਹ ਜੀ ਵਾਹ, ਇਹ ਵੀ ਵਧੀਆ ਆ।
ਉੱਥੋਂ ਵੀ ਬੀਚ ਦਿਸਦੀ ਹੈ।
ਇਹਦਾ ਡਰੈਸਿੰਗ ਵਾਕ ਇਨ ਵਾਰਡਰੋਬ ਆ।
ਹਾਂ,
ਇਹਦਾ ਅੱਡ ਆ, ਇਹਦਾ ਸ਼ਾਵਰ ਅੱਡ ਆ।
ਸ਼ਾਵਰ ਅੱਡਾ। ਹਾਂ।
ਇਹਦਾ ਸ਼ਾਵਰ, ਬਾਥਰੂਮ। ਵਾਹ ਵਾਹ, ਕੀ ਬਾਤਾਂ। ਇਹ ਜੇ ਫੈਮਿਲੀ ਆਵੇ ਉਹਨਾਂ ਲਈ ਵਧੀਆ ਆ।
ਹਾਂ, ਇੱਕ ਹਿਸਾਬ ਨਾਲ ਫਲੈਟ ਹੀ ਆ ਆਪਣਾ।
ਫਲੈਟ।
ਹਾਂ, ਉੱਥੇ ਸਿਟਿੰਗ ਏਰੀਆ ਵੀ ਹੈਗਾ ਕਿਚਨ ਦੇ ਨਾਲ।
ਬਾਲਕਨੀ ਵੀ ਹੈਗੀ ਬਾਹਰ ਬੈਠਣ ਨੂੰ। ਬਾਹਰ ਦੀਂਦਾ। ਅਸੀਂ ਚੌਥੇ ਫਲੋਰ ਤੇ ਆ ਪਾਮ ਤੇ।
ਉਹ ਦੇਖੋ, ਵਿਲਾਸ ਦਾ ਆਪਣਾ ਪੂਰਾ ਏਰੀਆ ਹੈਗਾ ਆ ਬਾਹਰ ਬਣਿਆ।
ਵਿਲਾ ਦੇ ਤਾਂ ਪੂਰਾ ਟੱਬਰ ਦਾ ਟੱਬਰ ਹਨਾ ਆਇਆ ਹੁੰਦੇ। ਜੇ ਤੁਸੀਂ ਕਹ ਲਓ ਤੁਸੀਂ ਦੂਸਰਾ ਕਰਨਾ ਹੋਵੇ, ਕੀ ਵਿਆਹ ਹੁੰਦੇ ਉਹ ਜਿਹੜੇ ਓਵਰਸੀਜ਼ ਵੈਡਿੰਗ ਹੁੰਦੇ ਆ, ਲੋਕੇਸ਼ਨ ਵੈਡਿੰਗ ਹੁੰਦੇ ਆ, ਡੈਸਟੀਨੇਸ਼ਨ ਵੈਡਿੰਗ, ਉਹ ਆ ਕੇ ਟੱਬਰ ਇਦਾਂ ਦਾ ਇੱਥੇ ਬਹਿ ਜਾਵੇ।
ਮੈਂ ਕਿ ਕਿ ਜਿਹੜੇ ਉਹ ਜਿਹੜੀ ਹੈ, ਹਾਂ, ਲੋਕੇਸ਼ਨ ਜਿਹੜੀ ਡੈਸਟੀਨੇਸ਼ਨ ਵੈਡਿੰਗ ਹੁੰਦੀ ਹੈ। ਹਾਂ ਹਾਂ, ਤੁਸੀਂ ਅੱਧਾ ਪਿੰਡ ਲਿਆ ਸਕਦੇ ਇੱਥੇ।
ਸਹੀ ਗੱਲ ਆ। ਇਹ ਜਿੱਦਾਂ ਕੋਠੀ ਨਹੀਂ ਹੁੰਦੀ ਆਪਣੇ ਇੰਡੀਆ 'ਚ ਸੀ, ਉਹ ਦੀਂਦੇ ਉਹ ਪਾਮ ਦੇ ਜਿਹੜੇ ਹੈਗੇ ਆ,
ਹਾਂ, ਅਸੀਂ ਤਾਂ ਥੱਲੇ ਥੁੱਲੇ ਰਜਾਈਆਂ ਵਿਛਾ ਕੇ ਸੌ ਜਾਣਾ ਇੱਥੇ। ਹਾਂ, ਉਹ ਦਿੰਦੇ ਆ।
ਕਿਉਂਕਿ ਹਾਂ ਹੁਣ ਅਸੀਂ ਐਂਡ ਤੇ ਆ ਗਏ ਆ। ਆਹ ਸਾਰੇ ਹੀ ਆਹ ਅਟਲਾਂਟਿਸ ਦੇ ਨਾਲ ਆ। ਔਰ ਕਿੰਨਾ ਵਧੀਆ ਵਿਲਾ ਆ।
ਸਹੀ ਗੱਲ ਹੈ। ਇੱਥੇ ਬਹਿਣ ਨੂੰ
ਹਾਂ, ਕਿੰਨਾ ਕਿੰਨਾ ਸੋਹਣਾ ਹੋਟਲ ਹੈ, ਇੱਥੇ ਬਹਿਣ ਦੀ ਜਗ੍ਹਾ। ਵਾਹ ਵੀ ਵਾਹ, ਦੇਖੋ
ਬਹਿ ਕੇ ਵੀ ਦੇਖੀਏ, ਕੁਰਸੀਆਂ ਕੰਫਰਟੇਬਲ ਆ। ਵਾਹ ਜੀ ਵਾਹ, ਕੰਫਰਟੇਬਲ ਆ।
ਕਿੱਦਾਂ ਵਧੀਆ ਹੈ।
ਤਾਂ ਅੰਦਰੋਂ ਲਿਵਿੰਗ ਰੂਮ ਵੀ ਉੱਥੇ, ਨਾਲੇ ਆਪਣੇ ਟੀਵੀ ਵੀ ਅੰਦਰ।
ਜਦੋਂ ਆਪਣੀ ਰੋਟੀ ਖਾਣੀ ਹੋਵੇ, ਡਾਈਨਿੰਗ ਇੱਥੇ ਇਹਨਾਂ ਨੇ ਚੇਅਰਸ ਵੀ, ਸਟੂਲ ਵੀ ਰੱਖੇ ਹੋਆ।
ਇੱਥੇ ਉੱਥੇ ਖਾਣਾ ਬਣਾ ਕੇ ਇੱਥੇ ਡਾਈਨਿੰਗ ਏਰੀਆ, ਉਹ ਬ੍ਰੇਕਫਾਸਟ ਬਾਹਰ ਆ।
ਵਧੀਆ ਵਧੀਆ ਸਿਸਟਮ ਬਣਾਇਆ ਇੱਥੇ।
ਲਿਵਿੰਗ ਏਰੀਆ ਨਹੀਂ, ਸਹੀ ਹੈ, ਵਧੀਆ ਬਣਾਇਆ ਹੋਇਆ।
ਕਿੱਦਾਂ ਲੱਗਾ ਇਹ ਸਫ਼ਰ?
ਸਫ਼ਰ ਠੀਕ ਸੀਗਾ, ਹੋਟਲ ਤਾਂ ਸੋਹਣਾ।
ਵਧੀਆ ਸੀ ਹੋਟਲ, ਸੋਹਣਾ। ਹਾਂ, ਫੈਸਿਲਿਟੀਜ਼ ਕਾਫੀ ਵਧੀਆ, ਕਾਫੀ ਫੈਸਿਲਿਟੀਜ਼ ਵਰਤੀਆਂ ਉੱਥੇ।
ਹਾਂ,
ਤਾਂ ਗੱਡੀ ਸਾਨੂੰ ਵਾਪਸ ਲੈ ਚੱਲੀ ਹੈ। ਤਾਂ ਆਹ ਪਤਾ ਨਹੀਂ ਕਿਹੜੀ ਗੱਡੀ ਹੈ,
ਪਤਾ ਨਹੀਂ ਕਿਹੜੀ।
ਪਰ ਏਅਰ ਕੰਡੀਸ਼ਨਿੰਗ ਲੱਗੀ, ਸੋਹਣੀ ਹੈ।
ਸਹੀ ਹੈ,
ਸੋ ਇਹ ਵੈਸੇ ਕੁਦਰਤੀ ਆਹ ਟ੍ਰਿਪ ਬਣ ਗਿਆ, ਬਣ ਗਿਆ।
ਟ੍ਰਿਪ ਬਣ ਗਿਆ। ਹਾਂ,
ਤਾਂ ਪਾਮ ਦੇ ਆ ਗਏ ਤਾਂ ਅਟਲਾਂਟਿਸ ਦੇ ਨਾਲ।
ਚਲੋ ਪਾਮ ਤੇ ਵੀ ਆ ਕੇ ਦੇਖ ਲਿਆ।
ਤਾਂ ਉਮੀਦ ਹੈ ਕਿ ਵਲੌਗ ਵਧੀਆ ਲੱਗਿਆ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ।
ਰੱਬ ਰੱਖਾ।
ਰੱਬ ਰਾਖਾ।